ਹਾਂਜੀ ਭਰਾਵੋ, ਕੀ ਹਾਲ ਚਾਲ ਆ? ਅੱਜ ਥੋੜਾ ਜਿਹਾ ਬਾਹਰ ਹੀ ਰਹੇ ਕਿਸੇ ਕੰਮ 'ਚ ਬਿਜ਼ੀ ਤੇ ਹੁਣੀ ਆਏ ਆ ਫਾਰਮ ਤੇ। ਤਿੰਨੇ ਨੀਲੀਆਂ ਹੋ ਗਈਆਂ, ਇੱਕ ਅੰਦਰ ਛੱਡ ਆਇਆ ਮੰਨੂ। ਹੁਣ ਇਹਨਾਂ ਨੂੰ ਹੌਲੀ ਹੌਲੀ ਹੁਣ ਕਰਦੇ ਆ ਅੰਦਰ, ਬਸ ਮੱਛਰ ਦਾ ਟਾਈਮ ਹੋ ਗਿਆ। ਇਹ ਤਿੰਨੇ ਹੀ ਸਿਆਣੀਆਂ ਨੇ। ਉਹ ਥੋੜਾ ਦੂਜੀ ਖਰਾਬ ਕਰਤੀ ਵੀ ਉਧਰ ਲਾਈਵ ਸੀ, ਉਹਦਾ ਵੀ ਕਿਸੇ ਨੇ ਕੱਲੀ ਦਾ ਦਿਖਾਵਾਂਗੇ, ਕਰੰਟ ਬਹੁਤ ਕੱਟਦੀ ਆ ਉਹ। ਆਹ ਤਾਂ ਜਮਾਂ ਹੀ ਭਗਤ ਨਹੀਂ ਵਿਚਾਰੀ, ਧੌਣ ਧੂਣ ਤੇ ਬਾਡਾ ਵਾਲਾ ਉਹਦਾ। ਇਹ ਤਿੰਨੋਂ ਇੱਕੋ ਜਿਹੀਆਂ ਨੇ, ਮੇਰੇ ਤਾਂ ਖਾਸ ਧਿਆਨ ਚ ਰਹਿੰਦੇ। ਆਹ ਮੈਨੂੰ ਲੱਗਦਾ ਐਡਮ ਦੀ ਆ। ਐਡਮ ਵਾਲੀ ਤਾਂ ਅੰਦਰ ਹੀ ਆ ਨਾ ਮੰਨੂ? ਐਡਮ ਵਾਲੀ ਅੰਦਰ ਹੀ ਆ।
ਆਹੀ ਹੈ।
ਆਹ ਐਡਮ ਵਾਲੀ ਹੈ ਨਾ, ਆਹ ਆ ਗਈ ਐਡਮ ਵਾਲੀ। ਇਹਨਾਂ ਚੋਂ ਇੱਕ ਖਲੀ ਦੀ ਆ, ਇੱਕ ਫੌਜੀ ਦੀ ਆ, ਖਲੀ ਦਾਰਾਪੁਰੀਏ ਦੀ ਆ, ਇੱਕ ਫੌਜੀ ਦੀ ਆ। ਆਹ ਕਰਮਾਂ ਵਾਲੀ ਬਸ ਸਾਰਿਆਂ ਨਾਲੋਂ ਫੇਵਰੇਟ ਆ, ਸਿਆਣੀ ਬਹੁਤ। ਤੋਰੀ ਮਾੜੀ ਜੀ ਜਾਂਦੀ ਆ ਸ਼ੂਕ ਦੀ। ਮੇਜਰ ਨੇ ਵੀ ਆਪਦੀ ਡਿਊਟੀ ਦੇਤੀ, ਕਹਿੰਦਾ ਵੀ ਮੈਂ ਵੀ ਹੈਗਾ ਇੱਥੇ। ਇੱਧਰ ਬਣਾਉਣਾ ਹੁਣ ਪੈਡਕ ਗੋਲ ਜਾਂ ਚੌਰਸ ਚੱਕਮਾ ਬਣਾਉਣ ਦੀ ਇਰਾਦਾ ਵਿੱਚ, ਕਹਿੰਦੇ ਵੀ ਚੱਲ ਕਿਤੇ ਮੰਡੀ ਮੁੰਡੀ ਤੇ ਕੰਮ ਲੈ ਲਿਆ ਕਰਾਂਗੇ। ਹਰਿਆਲੀ ਬਾਹਲੀ ਆ ਬਾਈ ਦੇ ਫਾਰਮ ਤੇ, ਹੋਰ ਕਦੇ ਗੱਲਾਂ ਨਜ਼ਾਰਾ ਆ ਜਾਂਦਾ ਇੱਥੇ ਆ ਕੇ। ਐਂ ਤਾਂ ਮਤਲਬ ਹੀ ਨਹੀਂ ਕੋਈ ਵੀ, ਗਿਣਤੀ ਤਾਂ ਕਦੇ ਕੀਤੀ ਨਹੀਂ ਨਾ ਬਾਹਲਾ ਫਾਰਮ ਦਾ ਤੇ ਸਾਰੇ ਵਾਹਣਾ ਚਲਾ ਕੇ ਢਾਈ ਤਿੰਨ ਸੌ ਦਰਖਤ ਤਾਂ ਹੋਊਗਾ, ਢਾਈ ਸੌ ਹੋਵੇ ਤਿੰਨ ਸੌ ਹੋਵੇ। ਉਧਰ ਸਵਾ ਕਿੱਲੇ ਵਾਂਗੂ ਡੇਢ ਕਿੱਲੇ ਵਾਂਗੂ ਤਾਂ ਜੰਗਲ ਹੀ ਹੋ ਗਿਆ। ਆਹ ਹੋ ਗਿਆ ਸ਼ੈੱਡ ਇੱਥੋਂ ਨਵਾਂ ਸ਼ੁਰੂ, ਇੱਥੋਂ ਸ਼ੁਰੂ ਹੋ ਕੇ ਸਾਰਾ ਇਹ ਉਸ ਤੱਕ ਜਾਣਾਗਾ। ਸੱਤਰ ਫੁੱਟ ਐ ਨੂੰ ਆ, ਅੱਸੀ ਫੁੱਟ ਉਧਰ ਨੂੰ, ਉਹ ਦੂਜੇ ਯੋਧੇ ਵਾਲੇ ਕਮਰੇ ਨਾਲ ਜੋੜ ਦੇਣਾ। ਅੱਜ ਵੀਡੀਓ ਇੰਨੀ ਕੀ ਪਾਵਾਂਗੇ, ਤਿੰਨ ਕੁ ਮਿੰਟਾਂ ਦੀ। ਕੱਲ ਨੂੰ ਦੇਖਦੇ ਆਂ ਵੀ ਕੱਲ ਨੂੰ ਸ਼ੁਰੂ ਕਰਦੇ ਆ ਕਹਾਣੀ। ਉਹ ਖੜੀ ਆ ਸੋਨਪਰੀ, ਇਹ ਆਈ ਆ ਤਾਂ ਇਹਨੇ ਕਰਮ ਵਾਲੇ ਨੇ ਫਾਰਮ ਦਾ ਵਿੱਟ ਲਵਾਇਆ ਬਾਈ ਕਹਿੰਦਾ।
ਅੱਜ ਵੀਡੀਓ ਜਮਾਂ ਤਿੰਨ ਮਿੰਟ ਦੀ ਰੱਖਣੀ ਹੈ ਭਰਾਵੋ, ਜ਼ਿਆਦਾ ਲੰਬੀ ਵੀਡੀਓ ਫਿਰ ਤੁਸੀਂ ਵੀ ਬੋਰ ਹੋਣ ਲੱਗ ਜਾਂਦੇ। ਜੇ ਲੰਬੀ ਵੀਡੀਓ ਚਾਹੀਦੀ ਹੋਈ ਤਾਂ ਦੱਸ ਦਿਆ ਕਰਿਓ, ਫਿਰ ਲੰਮੀ ਵੀ ਪਾਇਆ ਕਰਾਂਗੇ। ਕੰਨ ਕੁੰਨ ਕਿਆ ਬਾਤ ਇਹ ਵੀ ਬਸ ਬਸ ਆ ਯਾਦਾਂ ਇੰਨੀਆਂ ਕੁ ਮਊਆ ਨੇ ਜਾਂ ਤੇਰੀ ਆ ਸਮਝ ਲਓ, ਕੁਛ ਵੀ ਜੋ ਤੁਹਾਡੀ ਸਮਝ ਚ ਆਉਂਦੀਆਂ ਨੇ। ਨਾ ਸੁਣ ਪਰੀ ਸੋਹਣੀ ਬਾਲੀ ਹੈ ਥੋੜੀ ਜਿਹੀ ਐਂ ਵੀ ਫਾਰਮ ਤੇ ਹੁਣ ਆ ਨਵੇਂ ਫਾਰਮ ਦਾ ਕੰਮ ਚੱਲੀ ਜਾਂਦਾ, ਇੰਨੀ ਕੇਅਰ ਨਹੀਂ ਹੋਈ ਜਾਨਵਰਾਂ ਦੀ, ਹੁਣ ਬਸ ਚੱਕ ਦੇਣਾ ਖਾੜਾ। ਓਕੇ ਭਰਾਵੋ, ਇੰਨੀ ਕੁ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਬਾਕੀ ਕਹਾਣੀ ਫੇਰ ਦੇਖਾਂਗੇ ਵੀ ਕਿੱਥੋਂ ਸ਼ੁਰੂ ਕਰੀਏ। ਕੋਈ ਸੁਝਾਅ ਹੋਵੇ ਤਾਂ ਜ਼ਰੂਰ ਦੱਸਿਓ ਵੀ ਵੀਡੀਓ ਕਿੱਧਰੋਂ ਕਿੱਧਰ ਨੂੰ ਪਾਇਆ ਕਰੀਏ। ਬਾਏ ਸੋਨਪਰੀ, ਬਾਏ ਕਰ ਦੋ, ਬਾਏ।